ਬਖਸ਼ਿਆ ਸੋਹਣਾ ਏ ਸਰੀਰ ਸੱਚੇ ਪਾਤਸ਼ਾਹ ਨੇ, ਅਣਮੁੱਲੀ ਦਾਤ ਲਈ ਸ਼ੁਕਰ ਮਨਾਈਏ ਜੀ। ਨਰੋਏ ਸਰੀਰ 'ਚ ਨਰੋਇਆ ਦਿਮਾਗ ਵਸੇ, ਗੱਲ ਸਮਝੀਏ ਤੇ ਸਭ ਨੂੰ ਸਮਝਾਈਏ ਜੀ। ਪੀਜ਼ੇ ਬਰਗਰਾਂ ਤੋਂ ਜ਼ਰਾ ਦੂਰ ਰਹੀਏ, ਖਾਣਾ ਘਰ ਦਾ ਬਣਿਆ ਖਾਈਏ ਜੀ। ਰੱਖੀਏ ਸਾਂਭ ਸਾਂਭ ਦਾਤ ਅਣਮੁੱਲੜੀ ਨੂੰ, ਨਾ ਕਹਿਰ ਇਹਦੇ ਤੇ ਕਮਾਈਏ ਜੀ। ਖਾਣ ਪੀਣ ਹੀ ਬਸ ਹੋਵੇ ਚੰਗਾ, ਗੱਲ ਇੱਥੇ ਹੀ ਤਾਂ ਨਹੀਂਓ ਬਸ ਮੁੱਕਦੀ ਏ। ਕਸਰਤ ਕਰਨੀ ਵੀ ਹੁੰਦੀ ਆ ਜ਼ਰੂਰੀ ਬੜੀ, ਖਾਧੀ ਪੀਤੀ ਵੀ ਤਾਂਹੀਓ ਫਿਰ ਪਚਦੀ ਏ। ਰੰਗਲੀ ਦੁਨੀਆ ਦੇ ਰੰਗ ਤਾਂ ਹੀ ਮਾਣ ਸਕਦੇ, ਜੇਕਰ ਸਰੀਰ ਆਪਣਾ ਨਿਰੋਗ ਆ ਜੀ। ਛੱਡ ਭੋਗ ਵਿਲਾਸ ਦੀ ਜ਼ਿੰਦਗੀ ਨੂੰ, ਅਪਣਾਉਣਾ ਸਾਰਿਆਂ ਨੂੰ ਚਾਹੀਦਾ ਯੋਗ ਆ ਜੀ। ਅਪਣਾਉਣਾ ਸਾਰਿਆਂ ਨੂੰ ਚਾਹੀਦਾ ਯੋਗ ਆ ਜੀ।